ਮੇਰਾ ਮਨਪ੍ਰੀਤ ਨਾਂ ਜੀ।
ਕਿੱਥੇ ਦੇ ਰਹਿਣ ਵਾਲੇ, ਕੀ ਮਾਮਲਾ ਹੈਗਾ?
ਹਾਂਜੀ, ਮੈਂ ਕਪੂਰਥਲੇ ਦੀ ਰਹਿਣ ਵਾਲੀ ਹਾਂ, ਝੁੱਗੀਆਂ ਵਾਲੇ ਚੌਂਕ ਇੱਥੇ ਰਹਿ ਰਹੀ ਹਾਂ, ਕਿਰਾਏ ਤੇ ਰਹਿ ਰਹੀ ਹਾਂ।
ਅੱਛਾ, ਕੀ ਮਾਮਲਾ ਹੈਗਾ, ਕੀ ਗੱਲ ਹੋਈ?
ਸਾਡਾ ਇਲਾਕੇ ਦਾ ਮਾਮਲਾ ਸੀ ਖੁਸਰਿਆਂ ਦਾ।
ਕੀ ਗੱਲ ਹੋਈ ਹੈ?
ਹਸਬੈਂਡ ਨੂੰ ਜੀ ਦੁੱਧ ਲੈਣ ਗਿਆ ਸੀਗਾ। ਅੱਛਾ। ਦੁੱਧ ਲੈਣ ਗਿਆ ਸੀ, ਚੁੱਕ ਲਿਆ ਵਾ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਾ, ਮੈਂ ਲੱਭਦੀ ਰਹੀ ਹਾਂ। ਮੈਨੂੰ
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਏਦਾਂ ਪਤਾ ਲੱਗਾ ਵੀ ਪੁਲਿਸ ਵਾਲੇ ਦਾ ਫੋਨ ਆਇਆ ਵਾ। ਪਹਿਲਾਂ ਮੇਰੇ ਭਾਂਜੇ ਨੂੰ ਆਇਆ ਵਾ, ਬਾਅਦ ਚ ਉਹਨਾਂ ਨੇ ਮੈਨੂੰ ਕੀਤਾ ਪੁਲਿਸ ਵਾਲਿਆਂ ਨੇ। ਅਸੀਂ ਇੱਥੋਂ ਗਏ ਆ ਜੀ 7 ਵਜੇ, ਸਾਨੂੰ ਲੱਭਾ ਨਹੀਂ, ਸਾਨੂੰ ਲੱਭਾ 12-1 ਵਜੇ ਜਾ ਕੇ, ਤੇ ਜਿਹੜਾ ਏਸੀ ਜੂ ਦੇ ਵਿੱਚ ਸੀਗਾ।
ਪੁਲਿਸ ਵਾਲਿਆਂ ਦਾ ਤੁਹਾਨੂੰ ਫੋਨ ਆਇਆ, ਤੁਸੀਂ ਉੱਥੇ ਜਾ ਕੇ ਦੇਖਿਆ, ਕਿੱਥੇ, ਕਿਹੜੀ ਜਗ੍ਹਾ ਗਏ ਸੀ ਤੁਸੀਂ?
ਹਾਂਜੀ, ਅਸੀਂ ਸਿਵਲ ਹਸਪੀਟਲ, ਗੁਰੂ ਨਾਨਕ ਮਿਸ਼ਨ।
ਤੁਹਾਡਾ ਘਰ ਵਾਲਾ ਉੱਥੇ ਹੈਗਾ ਸੀ?
ਹਾਂਜੀ, ਮੇਰਾ ਘਰ ਵਾਲਾ ਉੱਥੇ ਸੀਗਾ।
ਮਤਲਬ ਸੂਚਨਾ ਤੁਹਾਨੂੰ ਪੁਲਿਸ ਵਾਲਿਆਂ ਨੇ ਦਿੱਤੀ?
ਤੇ ਸਾਨੂੰ ਮਿਲਿਆ ਵਾ, ਏਸੀ ਜੂ ਦੇ ਵਿੱਚੋਂ ਲੱਭਾ ਵਾ ਜਾ ਕੇ। ਉਹਨਾਂ ਦੀ ਜ਼ਿਆਦੀ ਮੰਦੀ ਹਾਲਤ ਸੀਗੀ ਜਦੋਂ ਮੈਂ ਜਾ ਕੇ ਦੇਖਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਹਾਂਜੀ, ਮੈਨੂੰ ਇਹ ਲੱਗਦਾ ਵੀ ਸਾਡੀ ਜਿਨ੍ਹਾਂ ਨਾਲ ਰੰਜਿਸ਼ ਚੱਲ ਰਹੀ ਆ ਨਾ, ਉਹਨਾਂ ਨੇ ਹੀ ਮਾਰਿਆ ਵਾ। ਹਾਂਜੀ, ਮੈਂ ਕੀਤੀ ਸੀ, ਮੇਰੀ ਕਿਸੇ ਨੇ ਰਿਪੋਰਟ ਨਹੀਂ ਦਰਜ ਕੀਤੀ।
ਹੁਣ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਇਹੀ ਕਰਦੀ, ਮੇਰੇ ਤਿੰਨ ਬੱਚੇ ਆ, ਕਿ ਮੇਰੇ ਘਰ ਵਾਲੇ ਨੂੰ ਇਨਸਾਫ ਦਵਾਇਆ ਜਾਵੇ। ਅੱਗੇ ਵੀ ਮੇਰੇ ਇੱਕ ਬੰਦਾ ਗਿਆ, ਇਹ ਵੀ ਨਾਲ ਉਸੇ ਰੰਜਿਸ਼ ਦੇ ਵਿੱਚ ਚਲੇ ਗਿਆ ਵਾ।
ਮੇਰਾ ਨਾਮ ਰਵੀ ਗਿੱਲ।
ਕੀ ਮਾਮਲਾ ਹੈ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ, ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਲ ਇਦਾਂ ਹੈ ਜੀ, 2018 ਤੋਂ ਲੈ ਕੇ ਹੁਣ ਤੱਕ ਇਹਨਾਂ ਦੀ ਜਿਹੜੀ ਆ ਕਿ ਕਿਸੇ ਬੰਦੇ ਨਾਲ ਰੰਜਿਸ਼ ਚੱਲਦੀ ਆ ਰਹੀ ਆ, ਇੱਕ ਇਲਾਕੇ ਨੂੰ ਲੈ ਕੇ, ਜਿਸ ਦੇ ਵਿੱਚ ਇਹਨਾਂ ਦਾ ਬਾਬਾ ਸੋਨੀਆ ਮਹੰਤ ਜਿਹੜਾ ਆ, ਉਹ ਇਸ ਟਾਈਮ ਸੀਗਾ ਅਲੀਗੜ੍ਹ ਦੇ ਵਿੱਚ 2018 ਚ, ਤੇ ਪੁਲਿਸ ਨੇ ਉਹਦੀ ਡਿਟੇਲ ਨਹੀਂ ਕਢਾਈ ਗਈ ਚੰਗੀ ਤਰ੍ਹਾਂ, ਨਾ ਕੋਈ ਭਾਲ ਕੀਤੀ ਗਈ। ਉਹਦੇ ਉੱਤੇ ਝੂਠਾ ਮੁਕੱਦਮਾ ਕਿਸੇ ਬੰਦੇ ਨੇ ਪਾਤਾ, ਆਪਣਾ ਆਪ ਆਪਰੇਸ਼ਨ ਕਰਵਾ ਕੇ, ਆਪਣਾ ਲਿੰਗ ਕਟਾ ਕੇ ਉਸ ਦਾ ਨਾਂ ਲਾਤਾ ਇਲਾਕੇ ਕਰਕੇ, ਇਲਾਕਾ ਲੈਣ ਮਾਰੇ। ਕਿਉਂਕਿ ਅਸੀਂ ਵੇਖੋ ਜੀ ਕਾਫੀ ਦੇਰ ਤੋਂ ਦੇਖਦੇ ਆਣ ਡੇ ਆ ਕਿ ਸਾਡੇ ਇਲਾਕੇ 'ਚ ਜਿਹੜਾ ਆ ਕਿ ਸੋਨੀਆ ਬਾਬਾ ਮੰਗਦਾ ਆ ਰਿਹਾ ਵਧਾਈਆਂ, ਤਾਂ ਕਿ ਸਾਰੇ ਇਲਾਕੇ ਨੂੰ ਇਨਵੈਸਟੀਗੇਸ਼ਨ ਵੀ ਕਰ ਸਕਦੇ ਹੋ, ਜੋ ਮਰਜ਼ੀ ਕਰੋ। ਉਸੇ ਰੰਜਿਸ਼ ਤੇ ਲੈ ਕੇ ਇਹ ਵਿੱਕੀ ਜਿਹੜਾ ਆ 2018 ਤੋਂ ਲੈ ਕੇ ਹੁਣ ਤੱਕ ਮੁਕੱਦਮਾ ਲੜ ਰਿਹਾ ਸੀਗਾ ਬਾਬਾ ਸੋਨੀਆ ਦਾ, ਕਿਉਂਕਿ ਉਹਨਾਂ ਦਾ ਲੜਕਾ ਸੀ।
ਵਾਰਸ ਸੀ ਉਹਨਾਂ ਦਾ, ਉਹ ਮੁਕੱਦਮਾ ਲੜ ਰਿਹਾ ਸੀ 2018 ਤੋਂ ਲੈ ਕੇ ਹੁਣ ਤੱਕ। ਜੇ ਉਸੇ ਰੰਜਿਸ਼ ਦੇ ਤਹਿਤ ਇਹਦਾ ਘਰ ਵਾਲੇ ਨੂੰ ਕਹਿੰਦੇ ਜੀ ਚੱਕਿਆ ਗਿਆ। ਚੱਕ ਕੇ ਕੁਝ ਦਿਨ ਪਹਿਲਾਂ ਉੱਥੇ ਸੱਟ ਦਿੱਤਾ ਵਾ ਵੇਰਕੇ ਬਾਈਪਾਸ ਵੱਲ। ਇਹਨਾਂ ਨੂੰ ਕਿਸੇ ਥਾਣੇਦਾਰ ਦਾ ਫੋਨ ਆਇਆ ਵੇਰਕੇ ਤੋਂ ਕਿ ਤੁਹਾਡਾ ਬੰਦਾ ਇਸ ਤਰ੍ਹਾਂ ਇਸ ਤਰ੍ਹਾਂ। ਪਹਿਲਾਂ ਇਹਨਾਂ ਦੇ ਭਣੇਵੇਂ ਨੂੰ ਆਇਆ, ਉਹਨਾਂ ਨੇ ਕਿਹਾ ਕਿ ਤੁਹਾਡੇ ਇਸ ਤਰ੍ਹਾਂ ਇਸ ਤਰ੍ਹਾਂ ਉੱਥੇ ਹਸਪੀਟਲ ਜਾਓ। ਇਹ ਹਸਪੀਟਲ ਵਿਚਾਰੇ ਇੱਕਦਮ ਘਬਰਾਏ ਹੋਏ ਸੀਗੇ, ਇੱਥੋਂ ਦੇ ਰਹਿਣ ਵਾਲੇ ਨਹੀਂ, ਇੱਥੇ ਕਿਰਾਏ ਤੇ ਰਹਿ ਰਹੇ ਆ, ਜਿਸ ਦੀਆਂ ਦੋ ਲੜਕੀਆਂ, ਇੱਕ ਛੋਟਾ ਲੜਕਾ ਆ ਤੇ ਆਪਣਾ ਮੰਗ ਕੇ ਰੋਟੀ ਦਾ ਗੁਜ਼ਾਰਾ ਕਰ ਰਹੇ ਆ। ਹੁਣ ਇਹਨਾਂ ਨੂੰ ਕਹਿੰਦੇ ਕਿ ਅੱਜ ਤੋਂ 10-15 ਦਿਨ ਪਹਿਲਾਂ ਹੀ, ਇਹਨੂੰ ਚੱਕਣ ਤੋਂ ਪਹਿਲਾਂ, ਕੁਝ ਦਿਨ ਪਹਿਲਾਂ ਇਹਨੂੰ ਧਮਕੀਆਂ ਲਾਈਆਂ ਗਈਆਂ ਬੰਦਿਆਂ ਦੀਆਂ ਕਿ ਇੱਥੋਂ ਨਿਕਲ ਜਾਓ, ਕੇਸ ਨਾ ਲੜੋ। ਪਰ ਉਹਨੇ ਕਿਹਾ ਕਿ ਨਹੀਂ, ਮੈਂ ਆਪਣੇ ਪਿਓ ਨੂੰ ਇਨਸਾਫ ਦਿਵਾਉਣਾ ਵਾ। ਬਾਬੇ ਸੋਨੀਆ ਜਿਹੜਾ ਕਿ ਗਲਤ ਤੌਰ ਤੇ ਪਰਚਾ ਦਰਜ ਹੋਇਆ, ਉਹਨੂੰ ਇਨਸਾਫ ਜੋ ਅਦਾਲਤ ਕਰੇਗੀ ਸਾਨੂੰ ਮਨਜ਼ੂਰ ਆ। ਹੁਣ ਇਹਨਾਂ ਨੇ ਇੱਕ ਬਾਬਾ ਬਾਛੀ ਤੇ ਨੰਦਨੀ, ਜਿਸ ਦਾ ਉਹ ਸ਼ਰੇਆਮ ਨਾਂ ਲੈ ਰਿਹਾ ਕਿ ਮੈਨੂੰ ਉਹਨਾਂ ਦੇ ਕਹਿਵੇ ਤੇ ਮੈਂ ਇਹ ਕੰਮ ਕੀਤਾ, ਉਹ ਪ੍ਰਿੰਕਾ ਸ਼ਰਮਾ ਦੀ ਅਦਾਲਤ ਵਿੱਚ ਕੇਸ ਵੀ ਚੱਲ ਰਿਹਾ, ਮਾਨਯੋਗ ਸਿਵਲ ਕੇਸ ਚੱਲ ਰਿਹਾ ਇਲਾਕੇ ਕਰਕੇ। ਇਲਾਕੇ ਕਰਕੇ ਹੀ ਇਹਨਾਂ ਨੇ ਉਹਨੂੰ ਮਾਰਿਆ ਗਿਆ ਤੇ ਇਲਾਕੇ ਕਰਕੇ ਹੀ ਅੱਜ ਵਿੱਕੀ ਦੀ ਵੀ ਹੱਤਿਆ ਹੋ ਗਈ ਆ। ਸਾਡੇ ਘਰ ਆਏ ਆਪਣੇ ਬੱਚੇ ਲੈ ਕੇ, ਸਾਡੇ ਕੋਲ ਇਹਨਾਂ ਨੇ ਫਰਿਆਦ ਕੀਤੀ ਆ ਕਿ ਭਾਜੀ ਇਦਾਂ ਇਦਾਂ ਸਾਡੇ ਨਾਲ ਹੋਇਆ। ਮੈਂ ਇਹ ਬਾਹਰ ਗਿਆ ਸੀਗਾ ਕਿਤੇ, ਇਹ ਮੇਰੇ ਕੋਲ ਆਏ 18-19 ਤਰੀਕ ਨੂੰ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਬਾਈ ਪੋਸਟ ਇਹਨਾਂ ਨੇ ਕੀਤੀ ਹੋਈ ਆ। ਜਿਸ ਦੇ ਵਿੱਚ ਪੁਲਿਸ ਨੇ ਅਜੇ ਤੱਕ ਜੀ ਕੋਈ ਕਾਰਵਾਈ ਨਹੀਂ ਕੀਤੀ ਕਿ ਤਾਂ ਕਿ ਹਮੇਸ਼ਾ ਹਾਈ ਕੋਰਟ ਦੀ ਰੂਲਿੰਗ ਆ ਕਿ ਜਦੋਂ ਵੀ ਕਿਸੇ ਲੇਡੀ ਨੇ ਕ੍ਰਾਈਮ ਹੋਇਆ, ਉਹਨਾਂ ਨੂੰ ਤੁਰੰਤ ਪਰਚਾ ਦਰਜ ਕਰਨਾ ਚਾਹੀਦਾ ਸੀ, ਤਾਂ ਕਿ ਇਹ ਤੁਰੰਤ ਪਰਚਾ ਦਰਜ ਨਹੀਂ ਹੋਇਆ।
ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
4 ਤਰੀਕ ਨੂੰ ਉਹਦਾ 174 ਦੀ ਕਾਰਵਾਈ ਕੀਤੀ ਗਈ ਆ। 2 ਤਰੀਕ ਨੂੰ ਉਹ ਬੰਦਾ ਗਿਆ ਘਰੋਂ ਦੁੱਧ ਲੈਣ ਵਾਸਤੇ। ਇਹਦਾ ਮਤਲਬ ਇਹ ਥੋੜਾ ਕਿ ਇਹ ਹਨੇਰਗਰਦੀ ਆ। ਅਸੀਂ ਇਹੋ ਰਿਕੁਐਸਟ ਕਰਾਂਗੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਕਿ ਇਹਦੀ ਇਨਵੈਸਟੀਗੇਸ਼ਨ ਕਰਕੇ ਚੰਗੀ ਤਰ੍ਹਾਂ ਇਹਨਾਂ ਨੂੰ, ਬੱਚਿਆਂ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਅੱਗੇ ਵੀ ਇਨਸਾਫ ਨਹੀਂ ਮਿਲਿਆ, ਇਹਨਾਂ ਦਾ ਬੰਦਾ ਮਰ ਗਿਆ। ਹੁਣ ਅੱਗੋਂ ਜਿਹੜਾ ਕੇਸ ਲੜ ਰਿਹਾ, ਉਸੇ ਰੰਜਿਸ਼ 'ਚ ਇਹਨਾਂ ਦਾ ਘਰ ਵਾਲਾ ਮਰ ਗਿਆ। ਅਸੀਂ ਬੰਦਿਆਂ ਨੂੰ ਅੰਦਰ ਕੀਤਾ ਜਾਵੇ ਜਿਹੜੇ ਝੂਠੇ ਮੁਕੱਦਮੇ ਦਰਜ ਕਰਾਉਂਦੇ।